ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਸਾਡੇ ਚੈਨਲ ਤੇ ਤੁਹਾਡਾ। ਸੋ ਕੱਲ੍ਹ ਵਾਲਾ ਵਲੌਗ ਸਾਡਾ ਵਿੱਚੇ ਰਹਿ ਗਿਆ ਕਿਉਂਕਿ ਅਸੀਂ ਬਹੁਤ ਲੇਟ ਪਹੁੰਚੇ। ਅਸੀਂ ਪਹੁੰਚੇ ਹੋਣੇ ਆ 12 ਵਜੇ। 12 ਵਜੇ ਅਸੀਂ ਪਹੁੰਚੇ, ਰੋਟੀ ਰੋਟੀ ਖਾਂਦਿਆਂ ਸਾਨੂੰ 1-1:30 ਵੱਜ ਗਿਆ ਤੇ ਫਿਰ ਅਸੀਂ ਉੱਠੇ ਸਵੇਰੇ 5 ਵਜੇ। ਤੇ ਇੱਥੇ ਹੈਗੀ ਜੀ ਠੰਡ। ਅਸੀਂ ਆਏ ਹਾਂ ਜੀ ਬੜੂ ਸਾਹਿਬ। ਤੁਹਾਨੂੰ ਜਿਵੇਂ ਕਿ ਪਤਾ ਕਿ ਸਾਡੇ ਸਾਵਲ ਜੀ ਹੁਣੀ ਇੱਥੇ ਪੜ੍ਹਦੇ ਆ ਤੇ ਬਾਕੀ ਸਾਡੇ ਜਿਹੜੇ ਬੱਚੇ ਆਏ ਨੇ ਫੋਰਨ ਤੋਂ, ਉਹਨਾਂ ਨੂੰ ਅਸੀਂ ਲੈ ਕੇ ਆਏ ਆ ਦਿਖਾਉਣ ਮੇਨ ਇਹਨਾਂ ਦਾ ਜਿਹੜਾ ਸਕੂਲ ਆ ਉੱਥੇ। ਤੇ ਵੈਦਰ ਠੰਡ ਲੱਗਣ ਡਈ ਕਿ ਮਤਲਬ ਸਵੈਟਰ ਦੀ ਲੋੜ ਆ, ਐਦਾਂ ਦਾ ਹੋ ਗਿਆ ਕਿਉਂਕਿ ਰਸਤੇ 'ਚ ਜਿਹੜੀ ਆ ਬਾਰਿਸ਼ ਹੁੰਦੀ ਆਈ ਤੇ ਸਾਰੇ ਜਣੇ ਕਹਿੰਦੇ ਠੰਡ ਠੰਡ ਠੰਡ। ਰਾਤੀ ਰਜਾਈਆਂ ਲੈ ਕੇ ਸੁੱਤੇ ਆ, ਇੰਨੀ ਠੰਡ ਆ, ਰਜਾਈ ਵਾਲੀ ਠੰਡ ਸੀ ਰਾਤ ਤੇ। ਤੇ ਲਓ ਤੁਹਾਨੂੰ ਮੈਂ ਸਵੇਰੇ ਸਵੇਰੇ ਪਹਾੜੀਆਂ ਦੇ ਨਜ਼ਾਰੇ ਲੈ ਲਓ। ਵੇਖੋ ਜੀ ਕਿੰਨੀਆਂ ਖੂਬਸੂਰਤ ਸਵੇਰੇ ਸਵੇਰੇ ਚਿੜੀਆਂ ਦੀ ਚਹਿਕ। ਠੰਡੀ ਠੰਡੀ ਹਵਾ ਚੱਲਣ ਡਈ ਆ। ਤੇ ਬਾਕੀ ਹੁਣ ਅਸੀਂ ਦੇਖੋ ਕਿੰਨੇ ਦਿਨ ਰਹਿੰਦੇ ਆ। ਪ੍ਰੋਗਰਾਮ ਤੇ 3-4 ਦਿਨ ਦਾ ਬਣਾ ਕੇ ਆਏ ਆ। ਇੱਧਰ ਹੈ ਜੀ ਸਾਡੇ ਰੂਮ ਤੇ ਅੱਛਾ, ਆਪਣਾ ਰੂਮ ਭੁੱਲ ਗਈ। ਇੱਧਰ ਅਜੇ ਸੁੱਤੇ ਪਏ ਨੇ ਸਾਵਲ ਜੀ ਨੇ, ਪਰ ਸਾਵਲ ਸੁੱਤਾ, ਪਾਪਾ ਨਹੀਂ। ਤੇ ਸਾਵਲ ਤੇ ਭੂਜੀ ਗਏ ਨੇ। ਨਹੀਂ, ਭੂਜੀ ਤੇ ਪਾਠ ਕਰਨ ਨਿਤਨੇਮ ਕਰਕੇ। ਦੂਸਰੇ ਮੈਂਬਰ ਸਾਡੇ ਜਿਹੜੇ ਅਜੇ, ਇੱਕ ਫੈਮਿਲੀ ਉੱਧਰ ਅੱਗੇ ਆ, ਇੱਕ ਫੈਮਿਲੀ ਇੱਧਰ। ਫੈਮਿਲੀ ਤੇ ਖੈਰ ਇਕੱਠੀ ਆ, ਮਤਲਬ ਕਿ ਤਿੰਨ ਰੂਮ ਲਏ ਆ, ਤਿੰਨਾਂ ਦੇ ਵਿੱਚ ਦੋ ਦੋ ਡਬਲ ਬੈੱਡ ਨੇ। ਤੇ ਦੇਖਦੇ ਹਾਂ ਕੀ ਕਰਦੇ ਪਏ ਆ। Good morning. ਇੱਧਰ ਅਵਰੀਤ ਕੌਰ ਜੀ ਆ, ਇੱਧਰ ਮਿਆ ਕੌਰ ਨੇ, ਇੱਧਰ ਮੰਮੀ ਹੁਣੀ ਆ ਰਹੇ ਜੀ। ਹੁਣੇ ਉੱਠੇ ਜੇ?
ਸਾਰੇ ਜਣੇ ਤਿਆਰ ਹੋ ਗਏ ਆ, ਹੁਣ ਅਸੀਂ ਚੱਲੇ ਆ ਦਰਬਾਰ ਹਾਲ। ਵੈਸੇ ਤੇ ਆਪਾਂ ਹੋ ਆਏ ਆ, ਪਰ ਦੁਬਾਰਾ ਚੱਲੇ ਸਾਰੇ ਜਣੇ ਤੇ ਫਿਰ ਆਪਾਂ ਜਾਵਾਂਗੇ ਜੀ ਕੁਝ ਖਾਣ ਪੀਣ। ਤੇ ਬਾਕੀ ਠੰਡ ਬੜੀ ਆ ਇੱਥੇ।
ਮੈਨੂੰ ਤਾਂ ਲੱਗ ਰਹੀ ਹੈ, ਤੁਹਾਨੂੰ
ਹਾਏ, ਮੈਨੂੰ ਲੱਗਣ ਦੀ ਬੜੀ।
ਹਾਏ ਬੇਬੇ, ਫਸਟ ਟਾਈਮ ਮੈਨੂੰ ਠੰਡ ਨਹੀਂ ਲੱਗ ਰਹੀ, ਨਹੀਂ ਤੇ ਇਹਨੂੰ ਸਭ ਤੋਂ ਪਹਿਲਾਂ ਠੰਡ ਲੱਗਦੀ ਹੈ।
ਨਹੀਂ, ਮੈਨੂੰ ਰਾਤੀ ਮਜ਼ਾ ਆਇਆ ਠੰਡ ਚ ਸੌਣ ਦਾ, ਠੰਡ ਸੀ ਕਿਤੇ ਉੱਤੇ
ਮਾੜੀ ਜਿਹੀ ਠੰਡ ਹੋਵੇ ਤੇ ਇਹਨੂੰ ਸਭ ਤੋਂ ਪਹਿਲਾਂ ਲੱਗਦੀ ਹੈ, ਅੱਜ ਇਹਨੂੰ ਠੰਡ ਨਹੀਂ ਲੱਗਣ ਦੀ, ਸਾਰਿਆਂ ਨੂੰ ਲੱਗਣ ਦੀ ਆ।
ਇਹਦਾ ਵੀ ਬੰਦੋਬਸਤ ਕਰਕੇ ਨਾ ਇਹਦੇ ਲਈ ਸਪੈਸ਼ਲ ਸ਼ਾਲ ਲੈ ਕੇ ਆਈ ਆ, ਗਰਮ ਪੱਟੀ ਲੈ ਕੇ ਆਏ।
ਇਹਦੇ ਲਈ ਗਰਮ ਪੱਟੀਆਂ, ਇਹਦੇ ਲਈ ਟਿਊਬਸ, ਕਿ ਇਹਨੂੰ ਕੋਈ ਪ੍ਰੋਬਲਮ ਨਾ ਹੋਵੇ। ਜਿਹੜੀ ਸਾਡੀ ਕੁੜੀ ਵਲੌਗ ਬਣਾਉਣ ਡਈ ਆ, ਇਹ ਸਾਡੀ ਕੁੜੀ ਨੇ ਨੰਨੀ ਜੀ ਜਾਨ ਆ, ਨੰਨੀ ਜੀ ਜਾਨ। ਹਾਂ, ਬੜੀ ਪਿਆਰੀ ਬੱਚੀ ਹੈ ਇਹ। ਤੇ ਇਹ ਸਾਡਾ ਸਾਵਲਜੋਤ ਸਿੰਘ ਹੈ ਵੀ ਰੈਡੀ ਹੋ ਗਿਆ, ਹੁਣ ਅਸੀਂ ਚੱਲੇ ਆ ਦਰਬਾਰ ਮੱਥਾ ਟੇਕਣ।
ਪੁੱਤਰ, ਲੋੜ ਨਹੀਂ ਆ।
ਉੱਥੇ ਜਾ ਕੇ ਲਾਣੀਆਂ ਹੀ ਪੈਣੀਆਂ।
ਇਹ ਨਾ ਚਾਹ ਬਣਾ ਕੇ ਅਸੀਂ ਪੀਤੀ, ਤੁਸੀਂ ਚਾਹ ਬਣਾ ਲਈ?
ਪਤਾ ਨੀ, ਅਸੀਂ ਚਾਹ ਬਣਾਈ?
ਨਾ ਨਾ, ਅਸੀਂ ਨਹੀਂ ਬਣਾਈ।
ਪੀਤੀ ਮੈਂ ਬਣਾ ਲਈ, ਮੈਂ ਪੀ ਲਈ। ਦਲਜੀਤ ਦੀ ਬਣਾ ਕੇ ਦਿੱਤੀ, ਉਹ ਉਹਨਾਂ ਨੇ ਪੀਤੀ ਨਹੀਂ, ਪਤਾ ਨਹੀਂ ਕੀ ਗੱਲ, ਥੋੜੀ ਜਿਹੀ ਪੀਤੀ। ਭੈਣ ਜੀ।
ਹਾਂਜੀ।
ਚਾਹ ਮੈਂ ਕਿਹਾ ਪੀਤੀ ਗੱਲ।
ਨਾ ਕੋ ਹੋਏ, ਨਾ ਅੱਜ ਤੱਕ ਪਹਿਲਾਂ ਪਿੱਛੇ ਪਾਸਟ ਵਿੱਚ, ਭੂਤਕਾਲ ਵਿੱਚ ਨਾ ਅੱਜ ਤੱਕ ਉਹਦੇ ਬਰਾਬਰ ਦਾ ਕੋਈ ਹੋਇਆ ਹੈ ਤੇ ਨਾ ਹੀ ਅੱਗੇ ਫਿਊਚਰ ਦੇ ਵਿੱਚ, ਭਵਿੱਖ ਵਿੱਚ ਉਹਦੇ ਬਰਾਬਰ ਦਾ ਕੋਈ ਹੋ ਸਕੇਗਾ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਹ ਕੇਵਲ ਇੱਕ ਹੀ ਵਾਹਦ ਹਸਤੀ ਹੈ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਰੇ ਸੰਸਾਰ ਨੂੰ, ਸਾਰੀ ਕਾਇਨਾਤ ਨੂੰ ਪੈਦਾ ਕਰਨ ਵਾਲਾ ਹੈ। ਤੇ ਅਸੀਂ ਕੇਵਲ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨਾ ਹੈ।
ਇੱਥੇ ਅੱਜ ਨਿਕਲਣਾ ਹੈ ਨਗਰ ਕੀਰਤਨ, ਉਹਦੀ ਤਿਆਰੀ ਚੱਲ ਰਹੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਦੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ। ਉਹ ਗੁਰੂ ਜਿਹੜਾ ਹੈ, ਉਹ ਮਿਲਾ ਸਕਦਾ ਹੈ।
ਲਓ ਜੀ, ਨਗਰ ਕੀਰਤਨ ਸ਼ੁਰੂ ਹੋ ਗਿਆ ਇੱਥੇ ਵਿਸਾਖੀ ਕਰਕੇ। ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਪ ਮੁਕਤ ਮੋਹਿ ਤਾਰੈ। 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 ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਬਿਸਮ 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 ਹੀ ਪਈ ਹੈ। ਬਿਸਮ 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 ਹੀ।
ਇਹਨਾਂ ਦੀਆਂ ਗੇਮਸ ਚੱਲ ਰਹੀਆਂ।
ਕੰਤ ਨ ਭਾਵੇ ਚੋਲਣਾ ਪਿਆਰੇ, ਮੇਰੇ ਕੰਤ ਨ ਭਾਵੇ ਚੋਲਣਾ ਪਿਆਰੇ, ਕੰਤ ਨ ਭਾਵੇ ਚੋਲਣਾ ਪਿਆਰੇ, ਕੰਤ ਨ ਭਾਵੇ ਚੋਲਣਾ ਪਿਆਰੇ, ਕੰਤ ਚੋਲਣਾ ਪਿਆਰੇ, ਤੇਰਾ ਨਾਮ ਤਿਨਾ ਕੈ ਕੁਰਬਾਨੇ ਦਾ, ਧੰਨ ਧੰਨ ਆਉਣਾ ਉਹਨਾਂ ਦਾ, ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਧੰਨ ਧੰਨ ਆਉਣਾ ਉਹਨਾਂ ਦਾ।